ਮੁਸ਼ਕਿਲ ਹਾਲਾਤਾਂ ਵਿੱਚ ਹਿੰਮਤ ਨਾ ਹਾਰੋ, ਕਿਉਂਕਿ ਜਦੋਂ ਤੁਹਾਨੂੰ ਵਕਤ ਮੁਸ਼ਕਿਲ ਵਿੱਚ ਪਾਉਂਦਾ ਨਾ, ਤੇ ਤੁਸੀਂ ਤਾਂ ਸੋਚ ਲੈਂਦੇ ਹੋ ਸਾਡੇ ਨਾਲ ਐਂ ਕਿਉਂ ਹੋ ਗਿਆ, ਪਰ ਉਹਨੇ ਬਹੁਤ ਕੁਝ ਸਿਖਾਉਣਾ ਹੁੰਦਾ, ਤੁਹਾਨੂੰ ਦੇਣਾ ਹੁੰਦਾ ਗਾ, ਜਿਹਦੇ ਵਿੱਚ ਬਹੁਤ ਕੁਛ ਸਾਨੂੰ ਸਿੱਖਣ ਨੂੰ ਮਿਲਦਾ ਗਾ। ਜੇ ਮੁਸ਼ਕਿਲਾਂ ਵਿੱਚੋਂ ਪਾ ਰਿਹਾ ਨਾ, ਤੇ ਜੇ ਤੁਸੀਂ ਸਹੀ ਹੋ, ਕੱਢਣ ਵਾਲਾ ਵੀ ਉਹੀ ਹੈ, ਉਹ ਤੁਹਾਡਾ ਇਮਤਿਹਾਨ ਲੈ ਰਿਹਾ ਹੁੰਦਾ। ਜੇ ਤੁਸੀਂ ਸੱਚੇ ਹੋ, ਤੁਹਾਡੇ ਅੰਦਰਲੀ ਜ਼ਮੀਰ ਜਾਗਦੀ ਹੈ, ਤੁਹਾਨੂੰ ਪਤਾ ਹੈ ਅਸੀਂ ਸਹੀ ਹਾਂ, ਤੇ ਤੁਹਾਡੇ ਨਾਲ ਕਦੇ ਗਲਤ ਨਹੀਂ ਹੁੰਦਾ। ਇਸ ਵਿਸ਼ੇ 'ਤੇ ਅੱਜ ਤੁਹਾਨੂੰ ਇੱਕ ਕਹਾਣੀ ਸੁਣਾ ਰਹੇ ਹਾਂ। ਇੱਕ ਰਾਜੂ ਨਾਮ ਦਾ ਜ਼ਿਮੀਂਦਾਰ ਬਹੁਤ ਹੀ ਗਰੀਬ ਫੈਮਿਲੀ 'ਚ ਹੁੰਦਾ ਅਤੇ ਜੋ ਬੜਾ ਮਿਹਨਤੀ ਹੁੰਦਾ ਗਾ। ਇਹ ਕਹਾਣੀ ਇੱਕ ਆਮ ਜਿਹੇ ਪਿੰਡ ਦੀ ਕਹਾਣੀ ਹੈ ਅਤੇ ਪੁਰਾਣੇ ਬਜ਼ੁਰਗਾਂ ਨੇ ਸੁਣਾਈ ਹੋਈ ਕਹਾਣੀ ਹੈ। ਪਹਿਲਾਂ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਜਿਹਦੇ ਵਿੱਚ ਬਹੁਤ ਹੀ ਹਿੰਮਤ, ਸਬਰ, ਸੰਤੋਖ ਹੁੰਦਾ ਸੀ। ਸਾਨੂੰ ਕਹਾਣੀ 'ਚੋਂ ਇਹੀ ਸਿੱਖਿਆ ਮਿਲਦੀ ਸੀਗੀ। ਬਹੁਤ ਹੀ ਗਰੀਬ ਪਰਿਵਾਰ ਹੁੰਦਾ ਗਾ। ਜੋ ਰਾਜੂ ਹੁੰਦਾ ਗਾ, ਕਿਸੇ ਵੱਡੇ ਜ਼ਿਮੀਂਦਾਰ ਦੇ ਘਰੇ ਕੰਮ ਕਰਦਾ ਹੁੰਦਾ ਗਾ ਅਤੇ ਉਹਦੀ ਇੱਕ ਘਰ ਵਾਲੀ ਹੁੰਦੀ ਹੈ, ਦੋ ਬੱਚੇ ਹੁੰਦੇ ਆ ਛੋਟੇ, ਬੇਟਾ ਅਤੇ ਬੇਟੀ। ਅਤੇ ਉਹਨਾਂ ਦੇ ਪਤਾ ਨਹੀਂ ਲੱਗਦਾ ਵੀ ਇਹਨਾਂ ਨੂੰ ਸ਼ਾਮ ਨੂੰ ਰੋਟੀ ਮਿਲਣੀ ਆ ਕਿ ਨਹੀਂ। ਸਵੇਰੇ ਸ਼ਾਮ ਦੀ ਰੋਟੀ ਦਾ ਬਹੁਤ ਹੀ ਔਖਾ ਹੁੰਦਾ ਗਾ। ਅਤੇ ਪਰ ਘਰ ਵਾਲੀ ਇੰਨੀ ਚੰਗੀ ਹੁੰਦੀ ਆ, ਉਹਦੇ ਨਾਲ ਮੋਢੇ ਨਾਲ ਮੋਢਾ ਨਾਲ ਜੋੜਨ ਵਾਲੀ, ਸਬਰ ਸੰਤੋਖ ਵਾਲੀ, ਅੱਧੀ ਰੋਟੀ ਵਿੱਚ ਹੀ ਸਬਰ ਕਰਨ ਵਾਲੀ। ਅਤੇ ਬੱਚੇ ਵੀ ਇਹ ਸਭ ਕੁਝ ਦੇਖ ਕੇ ਉਹੀ ਸਿੱਖਿਆ ਲੈਂਦੇ ਨੇ, ਉਵੇਂ ਹੀ ਰਹਿਣਾ ਸਹਿਣਾ ਉਹਨਾਂ ਦਾ ਹੁੰਦਾ, ਰੱਬ ਦੀ ਰਜ਼ਾ ਵਾਲੇ ਹੁੰਦੇ ਨੇ। ਰਾਜੂ ਹਰ ਇੱਕ ਦੀ ਮਦਦ ਕਰਨ ਵਾਲਾ ਹੁੰਦਾ, ਜਿੱਥੋਂ ਤੱਕ ਮਦਦ ਉਹ ਕਰ ਸਕਦਾ ਉੱਥੋਂ ਤੱਕ ਜ਼ਰੂਰ ਕਰਦਾ ਗਾ। ਜਿਸ ਜ਼ਿਮੀਂਦਾਰ ਦੇ ਲੱਗਿਆ ਹੁੰਦਾ ਗਾ ਕੰਮ ਕਰਨ, ਪਸ਼ੂ ਚਾਰਦਾ ਹੁੰਦਾ, ਉਹ ਜ਼ਿਮੀਂਦਾਰ ਵੀ ਬਹੁਤ ਨਰਮ ਸੁਭਾਅ ਦਾ। ਜਿੰਨੇ ਵੀ ਨੌਕਰ ਲੱਗੇ ਹੁੰਦੇ ਹੈਗੇ, ਸਾਰਿਆਂ ਨੂੰ ਮਿਲਵਰਤਨ ਹੁੰਦਾ ਗਾ ਅਤੇ ਸਾਰਿਆਂ ਦਾ ਹਿੱਸਾ ਬੜੇ ਹੀ ਅਦਬ ਦੇ ਨਾਲ ਉਹਨਾਂ ਨੂੰ ਆਏ ਮਹੀਨੇ ਦਿੰਦਾ ਗਾ, ਬਣਦਾ ਉਹਨਾਂ ਦਾ ਖਰਚ। ਉਹਨਾਂ ਦੇ ਇਹ ਪਸ਼ੂ ਚਾਰਨ 'ਤੇ ਲੱਗਿਆ ਸੀਗਾ ਰਾਜੂ ਵੱਡੇ ਜ਼ਿਮੀਂਦਾਰਾਂ ਦੇ। ਜ਼ਿਮੀਂਦਾਰ ਬੜਾ ਹੀ ਰਹਿਮ ਦਿਲ ਇਨਸਾਨ ਸੀ। ਉਹ ਮਹੀਨੇ ਤੋਂ ਜਦੋਂ ਹਿਸਾਬ ਕਰਦਾ, ਸਾਰਿਆਂ ਨਾਲ ਹੱਸੀਆਂ ਖੇਡੀਆਂ ਕਰਦਾ। ਇੱਕ ਵਾਰੀ ਕੀ ਹੋਇਆ ਕਿ ਪਸ਼ੂ ਚਾਰਨ ਜਾਂਦਾ ਗਾ ਰਾਜੂ ਵੱਡੇ ਜ਼ਿਮੀਂਦਾਰ ਦੇ ਜੰਗਲ ਦੇ ਵਿੱਚ, ਸਾਰਾ ਦਿਨ ਚਾਰਦਾ ਗਾ ਅਤੇ ਸ਼ਾਮ ਨੂੰ ਵਾਪਸ ਆ ਜਾਂਦਾ। ਰੋਜ਼ਾਨਾ ਇਸ ਤਰ੍ਹਾਂ ਦਾ ਹੀ ਚੱਲਦਾ ਗਾ ਅਤੇ ਸ਼ਾਮ ਨੂੰ ਜਲਦੀ ਵਾਪਸ ਆ ਜਾਣਾ। ਇੱਕ ਦਿਨ ਅਚਾਨਕ ਜੰਗਲ ਦੇ ਵਿੱਚ ਗਿਆ, ਪਸ਼ੂ ਚਰ ਰਹੇ ਸੀਗੇ। ਉੱਥੋਂ ਇੱਕ ਕੋਲ ਦੀ ਨਦੀ ਵਹਿੰਦੀ ਹੈਗੀ, ਨਹਿਰ ਲਾ ਲਓ, ਇੱਕ ਛੱਪੜੀ ਲਾ ਲਓ, ਅਤੇ ਜਿਹਦੇ ਵਿੱਚ ਅਕਸਰ ਪਾਣੀ ਕਦੇ ਸੁੱਕ ਜਾਂਦਾ ਅਤੇ ਕਦੇ ਆ ਜਾਂਦਾ ਗਾ। ਅਤੇ ਪਸ਼ੂ ਆਪਦੇ ਚਰ ਰਹੇ ਆ, ਜ਼ਿਮੀਂਦਾਰ ਇੱਕ ਪਿੱਪਲ ਦੀ ਛਾਵੇਂ ਰੁੱਖ ਥੱਲੇ ਬੈਠਾ, ਰਾਜੂ ਬੈਠਾ ਪਸ਼ੂਆਂ ਵੱਲ ਦੇਖ ਰਿਹਾ ਹੈਗਾ ਧਿਆਨ ਦੇ ਨਾਲ। ਜਦੋਂ ਉਹ ਮੁੜ ਕੇ ਚੱਲਣ ਲੱਗਦੇ ਆ ਅਤੇ ਇੰਨੀਆਂ ਪਸ਼ੂਆਂ ਦੇ ਵਿੱਚੋਂ ਨਾ ਇੱਕ ਮੱਝ ਹੁੰਦੀ ਆ ਬੜੇ ਭਾਰੀ ਵੇਟ ਦੀ, ਉਹ ਥੋੜ੍ਹਾ ਜਿਹਾ ਧਿਆਨ ਆਸੇ ਪਾਸੇ ਘੱਟ ਰੱਖ ਕੇ ਤੁਰਦੀ, ਕਿਤੇ ਉਹਨੇ ਉੱਧਰ ਭੱਜ ਜਾਣਾ, ਕਿਤੇ ਉੱਧਰ ਉੱਧਰ ਭੱਜ ਜਾਣਾ, ਉਹਦਾ ਕੰਮ ਇਹ ਸੀ। ਇਸ ਤਰ੍ਹਾਂ ਹੀ ਜਦੋਂ ਆ ਲੈ ਆ ਰਿਹਾ ਹੁੰਦਾ, ਪਸ਼ੂਆਂ ਨੂੰ ਲੈ ਕੇ, ਅਤੇ ਉਹ ਛੱਪੜੀ ਦਲਦਲ ਬਣੀ ਪਈ ਹੁੰਦੀ ਹੈ, ਪਾਣੀ ਤਾਂ ਉਹਦੇ ਵਿੱਚ ਹੁੰਦਾ ਨਹੀਂ, ਮਗਰ ਉਹਦੇ ਵਿੱਚ ਉਹ ਮੱਝ ਜਿਹੜੀ ਭਾਰੀ ਭਾਰ ਵਾਲੀ ਹੁੰਦੀ ਹੈ ਨਾ, ਭਾਰੀ ਮੱਝ, ਉਹ ਖੋ ਚਲੀ ਜਾਂਦੀ ਆ। ਪਹਿਲਾਂ ਤਾਂ ਰਾਜੂ ਕਹਿੰਦਾ ਵੀ ਚਲੋ ਊਈਂ ਚੌੜ ਕਰਦੀ ਆ, ਆਪੇ ਆ ਜੂਗੀ, ਕਿਉਂਕਿ ਉਹਦਾ ਨਿੱਤ ਦਾ ਹੀ ਕੰਮ ਹੁੰਦਾ ਸੀ। ਅਤੇ ਫਿਰ ਕਾਫੀ ਟਾਈਮ ਤੋਂ ਬਾਅਦ ਦੇਖਦਾ ਵੀ ਇਹ ਤਾਂ ਨਿਕਲ ਹੀ ਨਹੀਂ ਰਹੀ ਬਾਹਰ। ਪਸ ਮੱਝ ਵੀ ਬਹੁਤ ਜ਼ਿਆਦਾ ਜ਼ੋਰ ਲਾਉਂਦੀ ਆ, ਕੋਸ਼ਿਸ਼ ਕਰਦੀ ਹੈਗੀ, ਮੁੜਕੋ ਮੁੜਕੀ ਹੋ ਜਾਂਦੀ ਹੈਗੀ ਅਤੇ ਹੌਂਕਦੀ ਹੈਗੀ, ਪਸੀਨੋ ਪਸੀਨੀ ਹੋ ਜਾਂਦੀ ਹੈ ਅਤੇ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਹੈ ਬਾਹਰ ਨਿਕਲਣ ਦੀ, ਨਹੀਂ ਨਿਕਲ ਸਕਦੀ, ਉਹ ਓਨਾ ਹੀ ਅੰਦਰ ਚਲੀ ਜਾਂਦੀ ਹੈਗੀ। ਰਾਜੂ ਫਿਰ ਸੋਚਦਾ ਤਾਂ ਸੱਚੀ ਨੇ ਨਹੀਂ ਨਿਕਲ ਰਹੀ, ਮੈਂ ਕੋਸ਼ਿਸ਼ ਕਰਦਾ। ਰਾਜੂ ਦੋਨਾਂ ਹੱਥਾਂ ਦੇ ਨਾਲ ਉਹਦੀ ਰੱਸੀ ਨੂੰ ਫੜ ਲੈਂਦਾ ਅਤੇ ਖਿੱਚਣ ਦੀ ਕੋਸ਼ਿਸ਼ ਕਰਦਾ ਗਾ, ਪੂਰਾ ਜ਼ਾਰ ਜ਼ੋਰ ਲਾਉਂਦਾ ਗਾ। ਰਾਜੂ ਵੀ ਇੰਨੀ ਹਿੰਮਤ ਕਰਦਾ ਗਾ ਕਿ ਮੱਝ ਬਾਹਰ ਨਿਕਲ ਆਵੇ। ਮੱਝ ਵੀ ਹਿੰਮਤ ਕਰਦੀ ਆ, ਮਗਰ ਉਹ ਬਾਹਰ ਨਹੀਂ ਨਿਕਲ ਰਹੀ ਸੀ, ਉਹ ਜ਼ਿਆਦਾ ਡੂੰਘੇ ਥਾਂ 'ਤੇ ਜਾ ਰਹੀ ਸੀ। ਰਾਜੂ ਦੀਆਂ ਦੋਹਾਂ ਹੀ ਬਾਹਾਂ ਦੇ ਵਿੱਚੋਂ ਤਾਕਤ ਆ ਜਿਹੜੀ ਘਟਣ ਲੱਗਦੀ ਹੈ ਕਿ ਉਹਨੂੰ ਲੱਗਦਾ ਪੂਰਾ ਜ਼ੋਰ ਲਾ ਲਾ, ਟੁੱਟ ਚੁੱਕੀਆਂ ਸੀਗੀਆਂ ਪੂਰੀਆਂ ਬਾਹਾਂ ਉਹਦੀਆਂ ਦਰਦ ਦੇ ਨਾਲ। ਰਾਜੂ ਨੇ ਬਹੁਤ ਹਿੰਮਤ ਕੀਤੀ, ਮੱਝ ਬਾਹਰ ਨਹੀਂ ਆਈ। ਰਾਜੂ ਉੱਧਰੋਂ ਹਨੇਰਾ ਹੋ ਰਿਹਾ ਸੀ। ਰਾਜੂ ਨੂੰ ਐਂ ਸੀ ਵੀ ਜੇ ਇੱਥੇ ਭੇੜੀਏ ਆ ਗਏ, ਜੰਗਲ ਦੇ ਵਿੱਚ ਸ਼ੇਰ ਆ ਜੇ, ਕਿੰਨਾ ਕੁਛ ਹੁੰਦਾ ਗਾ ਅਤੇ ਬਾਕੀ ਪਸ਼ੂਆਂ ਨੂੰ ਵੀ ਖਾ ਜਾਣਗੇ, ਨਾਲੇ ਮੈਨੂੰ ਖਾ ਜਾਣਗੇ, ਇਹ ਤਾਂ ਹੁਣ ਨਿਕਲ ਨਹੀਂ ਰਹੇਗੀ। ਪਰ ਰਾਜੂ ਸੋਚਦਾ ਸੀ ਜੇ ਇਹਨੂੰ ਛੱਡ ਕੇ ਗਿਆ ਤਾਂ ਬਾਅਦ 'ਚ ਇਹਨੂੰ ਕੋਈ ਸ਼ੇਰ ਖਾ ਜੂ। ਰਾਜੂ ਨੇ ਸੋਚਿਆ ਚਲੋ ਇੱਕ ਦੀ ਖਾਤਰ ਸਾਰੀਆਂ ਤਾਂ ਨਹੀਂ ਨਾ ਆਪਾਂ ਬਰਬਾਦ ਕਰਨੀਆਂ, ਜ਼ਿਮੀਂਦਾਰ ਕੀ ਬੋਲੂਗਾ, ਮਾਲਕ ਨੇ ਕੀ ਕਹਿਣਾ ਗਾ। ਰਾਜੂ ਸਾਰੀਆਂ ਪਸ਼ੂਆਂ ਨੂੰ ਲੈ ਕੇ ਘਰੇ ਚਲਿਆ ਜਾਂਦਾ ਗਾ। ਜਾ ਕੇ ਉੱਥੇ ਉਹਨਾਂ ਦੇ ਘਰੇ, ਜ਼ਿਮੀਂਦਾਰਾਂ ਦੇ ਘਰੇ ਬੰਨ੍ਹ ਦਿੰਦਾ ਗਾ। ਜ਼ਿਮੀਂਦਾਰ ਨੂੰ ਸਾਰੀ ਗੱਲ ਦੱਸ ਦਿੰਦਾ। ਜ਼ਿਮੀਂਦਾਰ ਨੂੰ ਹਰ ਇੱਕ ਗੱਲ ਵੀ ਦੱਸ ਦਿੰਦਾ ਗਾ ਵੀ ਇਹ ਕਿਵੇਂ ਖੁੱਭੀ ਆ, ਉਹ ਉੱਥੇ ਪਈ ਆ।
ਅਤੇ ਘਬਰਾਇਆ ਹੋਇਆ ਸੀਗਾ ਰਾਜੂ ਤਾਂ। ਰਾਜੂ ਨੂੰ ਆਏਂ ਸੀ ਜ਼ਿਮੀਂਦਾਰ ਲੜੇ ਨਾ, ਪਰ ਜ਼ਿਮੀਂਦਾਰ ਨੇ ਬੜੇ ਧਿਆਨ ਦੇ ਨਾਲ, ਨਰਮਾਈ ਦੇ ਨਾਲ ਗੱਲ ਸੁਣੀ। ਕਹਿੰਦੀ ਐਡੀ ਵੱਡੀ ਕੀ ਗੱਲ ਹੈ, ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਦੋ ਬੰਦੇ ਜਾਵਾਂਗੇ, ਚਾਰ ਲੈ ਜਾਂਗੇ ਅਤੇ ਆਪਾਂ ਮੱਝ ਨੂੰ ਕੱਢ ਲਿਆਵਾਂਗੇ। ਪਰ ਰਾਜੂ ਨੇ ਕਿਹਾ ਜ਼ਿਮੀਂਦਾਰ ਵੀ ਮਾਲਕ ਸਾਹਿਬ ਵੀ ਕੱਲ੍ਹ ਨੂੰ ਰਾਤ ਨੂੰ ਤਾਂ ਉੱਥੇ ਜੰਗਲ ਸ਼ੇਰ ਆਉਂਦੇ, ਜੰਗਲ ਵਿੱਚੋਂ ਕਿੰਨੇ ਸ਼ੇਰ ਸ਼ੂਰ ਆਉਂਦੇ ਨੇ ਅਤੇ ਉਹ ਆਪਣੀ ਮੱਝ ਨੂੰ ਖਾ ਜਾਣਗੇ, ਵਿੱਚ ਭੇੜੀਏ ਨੇ, ਕਿੰਨਾ ਕੁਛ ਨੇ ਜੰਗਲੀ ਜਾਨਵਰ, ਅਤੇ ਵੀ ਰਾਤ ਨੂੰ ਕੀ ਕਿਵੇਂ ਕੀਤਾ ਜਾਵੇ, ਜਾਂ ਤਾਂ ਹੁਣੇ ਲੈ ਜਾਂਦੇ ਹੈਗੇ। ਜ਼ਿਮੀਂਦਾਰ ਕਹਿੰਦਾ ਵੀ ਹੁਣ ਰਾਤ ਨੂੰ ਕਿਸੇ ਨੇ ਜਾਣਾ ਨਹੀਂ, ਡਰਦੇ ਨੇ, ਅਤੇ ਤੂੰ ਐਂ ਕਰ, ਦੋ ਬੰਦੇ ਨਾਲ ਲੈ ਜਾ, ਰਾਖੀ ਰੱਖ ਕਰ ਲਾ ਜਾ ਕੇ ਮੱਝ ਦੀ। ਜ਼ਿਮੀਂਦਾਰ ਬੜਾ ਹੀ ਨਰਮ ਸੁਭਾਅ ਦਾ ਬੰਦਾ ਸੀਗਾ ਅਤੇ ਉਹਨੇ ਹੌਸਲਾ ਦਿੱਤਾ, ਕਹਿੰਦਾ ਕੋਈ ਪ੍ਰੋਬਲਮ ਨਹੀਂ, ਤੂੰ ਜਾ, ਜਾ ਕੇ ਉਹਦੀ ਰਾਖੀ ਕਰ ਲਈ, ਦੋ ਬੰਦੇ ਨਾਲ ਲੈ ਜਾ। ਰਾਜੂ ਨੇ ਕਿਹਾ ਵੀ ਦੋ ਬੰਦਿਆਂ ਦੀ ਵੀ ਐਡੀ ਕੋਈ ਲੋੜ ਨਹੀਂ, ਮੇਰਾ ਵਾਹਿਗੁਰੂ ਮੇਰੇ ਨਾਲ ਹੈ, ਮੈਂ ਇਕੱਲਾ ਹੀ ਜਾ ਵੜੂੰਗਾ। ਜ਼ਿਮੀਂਦਾਰ ਉੱਪਰੋਂ ਤਾਂ ਹਨੇਰਾ ਹੋ ਚੁੱਕਿਆ ਸੀਗਾ, ਘਰੇ ਜਾਂਦਾ। ਘਰੇ ਜਾਂਦੇ ਨੂੰ ਉਹਦੇ ਘਰ ਵਾਲੀ ਬੜੀ ਵੀ ਟੈਨਸ਼ਨ 'ਚ ਪਰੇਸ਼ਾਨ ਹੁੰਦੀ ਹੈ, ਦਰਵਾਜ਼ੇ 'ਤੇ ਖੜ੍ਹੀ ਦੇਂਦੀ ਵੀ ਅੱਜ ਇੰਨਾ ਹਨੇਰਾ ਕਿਵੇਂ ਹੋ ਗਿਆ। ਅਤੇ ਰਾਜੂ ਜਾ ਕੇ ਸਾਰੀ ਗੱਲ ਦੱਸ ਦਿੰਦਾ ਆਪਦੇ ਘਰ ਵਾਲੀ ਨੂੰ ਵੀ ਐਂ ਗੱਲ ਹੋਈ ਹੈ ਅਤੇ ਹੁਣ ਵੀ ਮੈਂ ਜਾਣਾ ਗਾ ਅਤੇ ਜਲਦੀ ਰੋਟੀ ਫੜਾ ਦੇ। ਉਹ ਕਹਿੰਦੀ ਵੀ ਉੱਥੇ ਜੰਗਲ ਦੇ ਵਿੱਚ ਕਿੰਨੇ ਜਾਨਵਰ ਆ, ਰਾਤ ਨੂੰ ਤੂੰ ਕਿਵੇਂ ਜਾਏਂਗਾ, ਉੱਥੇ ਤਾਂ ਕੋਈ ਕਿੰਨੇ ਜਾਣੇ ਵੀ ਨਹੀਂ ਜਾ ਸਕਦੇ ਹੈਗੇ, ਜਾਂ ਤਾਂ ਤੂੰ ਬੰਦੇ ਲੈ ਕੇ ਜਾ ਨਾਲ, ਅਤੇ ਵੀ ਐਂ ਇਕੱਲਾ ਫਿਰ ਘਰ ਦਾ ਕੀ ਬਣੂਗਾ, ਅਸੀਂ ਕੀ ਕਰਾਂਗੇ ਜੇ ਤੈਨੂੰ ਕੁਛ ਹੋ ਗਿਆ। ਰਾਜੂ ਕਹਿੰਦਾ ਮੈਨੂੰ ਵਿਸ਼ਵਾਸ ਹੈ ਮੇਰੇ ਵਾਹਿਗੁਰੂ 'ਤੇ, ਵਕਤ 'ਤੇ ਮੇਰੇ ਨਾਲ ਹੈ, ਆਪਾਂ ਕਿਸੇ ਦਾ ਬੁਰਾ ਨਹੀਂ ਕਰਦੇ ਕਿ ਆਪਣੇ ਨਾਲ ਬੁਰਾ ਨਹੀਂ ਹੁੰਦਾ, ਅਤੇ ਵੀ ਮੇਰੀ ਡਿਊਟੀ ਲਾਈ ਆ ਮਾਲਕ ਨੇ, ਮੈਂ ਤਾਂ ਜਾਊਂਗਾ, ਵੀ ਮੱਝ ਉੱਥੇ ਇਕੱਲੀ ਆ, ਜੇ ਕੁਛ ਹੋ ਗਿਆ ਫਿਰ ਮੈਂ ਫਿਰ ਵੀ ਨਹੀਂ ਮਾਫ ਕਰ ਸਕੂੰਗਾ ਆਪਣੇ ਆਪ ਨੂੰ, ਵੀ ਮੈਂ ਤਾਂ ਜਿੰਨੀ ਕੋਸ਼ਿਸ਼ ਕਰਦਾ ਉਨੀ ਤਾਂ ਕਰਨੀ ਚਾਹੀਦੀ ਹੈ ਬੰਦੇ ਨੂੰ। ਉਹਦੇ ਘਰ ਵਾਲੀ ਨੂੰ ਪਤਾ ਸੀਗਾ ਵੀ ਇਹ ਹੁਣ ਗੱਲ ਮੰਨਦਾ ਨਹੀਂ ਮੇਰੀ। ਉਹਨੇ ਜਦ ਰੋਟੀ ਫੜਾਈ, ਰਾਜੂ ਨੇ ਰੋਟੀ ਖਾਧੀ, ਪਰਮਾਤਮਾ ਦਾ ਹਰ ਇੱਕ ਬੁਰਕੀ ਦੇ ਨਾਲ ਸ਼ੁਕਰਾਨਾ ਕੀਤਾ ਵੀ ਵਾਹਿਗੁਰੂ ਤੂੰ ਦਿੱਤਾ, ਤੇਰਾ ਦਿੱਤਾ ਖਾਂਦੇ ਹਾਂ, ਜਦੋਂ ਨਸੀਬ ਹੋਵੇ ਉਦੋਂ ਹੀ ਖਾਧਾ ਜਾਂਦਾ। ਰਾਜੂ ਰੋਟੀ ਖਾ ਕੇ ਅਤੇ ਟਾਈਮ ਨਾਲ ਬੈਟਰੀ ਇੱਕ ਲੈ ਕੇ ਨਾ ਮਾਚਿਸ ਲੈ ਲੈਂਦਾ ਅਤੇ ਸੋਟੀ ਲੈ ਲੈਂਦਾ ਗਾ, ਡਾਂਗ ਲੈ ਲੈਂਦਾ, ਮਤਲਬ ਕਿ ਉਹਨੂੰ ਲੈ ਕੇ ਜੰਗਲ ਵੱਲ ਨੂੰ ਤੁਰ ਪੈਂਦਾ। ਰਾਤ ਨੂੰ ਹਨੇਰਾ ਘੁੱਪ, ਉਹਦੇ ਵਿੱਚ ਉੱਲੂ, ਚਮਗਾਦੜ, ਕੀ ਕੀ ਕੁਛ ਦੀਆਂ ਆਵਾਜ਼ਾਂ ਰਾਤ ਨੂੰ ਆਉਂਦੀਆਂ ਗੀਆਂ ਕੋਚਰੀਆਂ ਦੀਆਂ, ਅਤੇ ਮਗਰ ਸਹਿਮਿਆ ਹੋਇਆ ਰਾਜੂ ਵਾਹਿਗੁਰੂ ਦਾ ਨਾਮ ਲੈ ਕੇ ਜੰਗਲ ਵਿੱਚ ਚਲਿਆ ਜਾਂਦਾ ਗਾ। ਜਿੱਥੇ ਮੱਝ ਸੀ ਉੱਥੇ ਜਾ ਕੇ ਦੇਖਦਾ ਗਾ ਵੀ ਇੱਥੇ ਕਿਵੇਂ ਵੀ, ਵੈਸੇ ਤਾਂ ਡਰਿਆ ਹੁੰਦਾ ਗਾ, ਪਰ ਉਹ ਸੋਚਦਾ ਪਹਿਲਾਂ ਅੱਗ ਮਚਾ ਲਾਂ, ਘੱਟੋ ਘੱਟ ਚਾਨਣ ਤਾਂ ਹੋਊ, ਕੁਛ ਚੀਜ਼ ਕੋਲੇ ਆਉਂਦੀ ਪਤਾ ਤਾਂ ਲੱਗੂਗੀ। ਉਹਨੇ ਲੱਕੜਾਂ ਇਕੱਠੀਆਂ ਕਰ ਲਈਆਂ, ਮਾਚਿਸ ਉਹਦੇ ਕੋਲੇ ਸੀ, ਉਹਨੇ ਅੱਗ ਮਚਾ ਲਈ।
ਅੱਗ ਮਚਾ ਕੇ ਬੈਠ ਗਿਆ। ਚਲੋ ਆਪਦਾ ਵਾਹਿਗੁਰੂ ਦਾ ਨਾਮ ਜਪੀ ਗਿਆ ਬੈਠਾ। ਮੱਝ ਵੱਲ ਦੇਖ ਰਿਹਾ ਸੀ, ਮੱਝ ਨਾਲ ਵੀ ਗੱਲਾਂ ਕਰ ਰਿਹਾ ਸੀ, ਕੋਈ ਨਾ ਹਿੰਮਤ ਰੱਖ ਤੂੰ। ਮੱਝ ਵੀ ਵਿਚਾਰੀ ਉਹਦੇ ਵੱਲ ਦੇਖ ਰਹੀ ਸੀ, ਝਾਕ ਲੈਂਦੀ ਬੰਦ ਹੋ ਜਾਂਦੀ, ਉਹਦੀ ਵੀ ਹਿੰਮਤ ਹਾਰੀ ਪਈ ਸੀ ਮੱਝ ਦੀ। ਅਤੇ ਰਾਜੂ ਬੈਠਾ ਉਹਦੇ ਨਾਲ ਗੱਲਾਂ ਕਰੀ ਗਿਆ, ਜਿਵੇਂ ਸੱਚੀ ਮੁੱਚੀ ਮੱਝ ਉਹਦੇ ਨਾਲ ਬੋਲ ਰਹੀ ਹੋਵੇ। ਕੋਈ ਨਾ ਤੂੰ ਫਿਕਰ ਨਾ ਕਰ, ਤੈਨੂੰ ਸਵੇਰੇ ਕੱਢ ਲੈਣਾ ਗਾ, ਤੂੰ ਤਾਂ ਬੜੀ ਦਲੇਰ ਐ, ਹਿੰਮਤ ਰੱਖ, ਆਪਾਂ ਫੇਰ ਇੱਥੇ ਆਇਆ ਕਰਾਂਗੇ, ਤੂੰ ਇੰਨੀਆਂ ਸ਼ਰਾਰਤਾਂ ਨਾ ਕਰਿਆ ਕਰ। ਜਾਣੀ ਕਿ ਬੱਚਿਆਂ ਵਾਂਗੂ ਉਹਦੇ ਨਾਲ ਗੱਲਾਂ ਕਰੀ ਗਿਆ। ਅਤੇ ਇੰਨੇ ਚਿਰ ਨੂੰ ਕੀ ਹੁੰਦਾ ਗਾ ਵੀ ਇੱਕ ਟਿਕਟਿਕੀ ਰਾਤ ਆ ਜਾਂਦੀ ਆ। ਹਰ ਇੱਕ ਡਰਾਉਣੀ ਆਵਾਜ਼ ਰਾਜੂ ਨੂੰ ਸੁਣ ਰਹੀ ਹੁੰਦੀ ਹੈ, ਮਗਰ ਰਾਜੂ ਆਪਦੇ ਦਿਲ ਰੱਖਣ ਦਾ ਮਾਰਾ, ਡਰ ਕੱਢਣ ਦਾ ਮਾਰਾ ਮੱਝ ਦੇ ਨਾਲ ਗੱਲਾਂ ਕਰ ਰਿਹਾ ਸੀ। ਰਾਜੂ ਨੂੰ ਅਚਾਨਕ ਇੱਕ ਆਵਾਜ਼ ਸੁਣਾਈ ਦਿੰਦੀ ਹੈ, ਜਿਵੇਂ ਉਹਦੇ ਵੱਲ ਕੋਈ ਆ ਰਿਹਾ ਹੁੰਦਾ ਗਾ। ਰਾਜੂ ਚੁੱਪ ਕਰਕੇ ਬੈਠ ਜਾਂਦਾ ਗਾ ਅਤੇ ਉੱਧਰਲੇ ਪਾਸੇ ਦੇਖਣ ਲੱਗ ਪੈਂਦਾ ਜਿੱਧਰਲੇ ਪਾਸੇ ਆਵਾਜ਼ ਆਉਂਦੀ ਹੁੰਦੀ ਆ। ਜਦੋਂ ਆਵਾਜ਼ ਦਿੰਦਾ ਗਾ, ਉਹ ਉਹਦੇ ਕੋਲੇ ਹੀ ਆ ਰਹੀ ਹੁੰਦੀ ਆ ਇੱਕ ਬਹੁਤ ਵੱਡੇ ਸ਼ੇਰ ਦੀ। ਜਦੋਂ ਚਾਨਣ ਪੈਂਦਾ ਗਾ ਉਸ 'ਤੇ ਅੱਗ ਦਾ, ਅਤੇ ਉਹਨੂੰ ਦਿਸ ਜਾਂਦਾ ਵੀ ਸ਼ੇਰ ਆ। ਰਾਜੂ ਕਹਿੰਦਾ ਵੀ ਗਏ ਅੱਜ ਤਾਂ, ਚਲੋ ਵੀ ਇਹੀ ਮਨਜ਼ੂਰ ਸੀ ਬਸ। ਅਤੇ ਉਹਨੂੰ ਘਰ ਵਾਲੀ ਦੀਆਂ ਗੱਲਾਂ ਵੀ ਯਾਦ ਆਉਂਦੀਆਂ ਗੀਆਂ, ਮਾਲਕ ਦੀਆਂ ਗੱਲਾਂ ਵੀ ਯਾਦ ਆਉਂਦੀਆਂ ਵੀ ਦੋ ਬੰਦੇ ਲੈ ਆਉਂਦਾ। ਫਿਰ ਬਾਕੀ ਕਹਿੰਦਾ ਵੀ ਜਿਵੇਂ ਮਨਜ਼ੂਰ ਹੈ ਨਾ, ਵਕਤ ਦੇ ਹੱਥ ਵਿੱਚ ਹੈ, ਜਿਵੇਂ ਉਹਦੀ ਮਰਜ਼ੀ। ਰਾਜੂ ਚੁੱਪ ਕਰਕੇ ਬੈਠ ਜਾਂਦਾ, ਮਗਰ ਉਹਦੇ ਕੋਲੇ ਸੋਟੀ ਪਈ ਹੁੰਦੀ ਹੈ, ਸੋਟੀ ਚੱਕ ਲੈਂਦਾ ਗਾ, ਉੱਥੇ ਬੈਠਾ ਰਹਿੰਦਾ। ਇੰਨੀ ਕੁ ਹੀ ਹਿੰਮਤ ਹੁੰਦੀ ਹੈ, ਉੱਠਣ ਦੀ ਵੀ ਨਹੀਂ ਹਿੰਮਤ ਹੁੰਦੀ। ਅਤੇ ਉਸ ਟਾਈਮ ਉਹਨੂੰ ਸੋਟੀ ਹੀ ਸਭ ਤੋਂ ਵੱਡਾ ਹਥਿਆਰ ਲੱਗਦੀ ਆ ਵੀ ਬਸ ਮੇਰਾ ਰਾਖੀ ਵਾਲਾ ਇਹੀ ਆ। ਸ਼ੇਰ ਤੁਰਿਆ ਆਉਂਦਾ ਗਾ ਅਤੇ ਮਗਰ ਰਾਜੂ ਡਰ ਰਿਹਾ ਹੁੰਦਾ। ਰਾਜੂ ਮੁੜਕੋ ਮੁੜਕੀ ਹੋ ਜਾਂਦਾ ਬੈਠਾ, ਉਹਨੂੰ ਦਿਲ ਦੀ ਧੜਕਣ ਵਧੀ ਹੁੰਦੀ ਹੈ ਅਤੇ ਉਹਨੂੰ ਕੁਛ ਨਹੀਂ ਸਮਝ ਆ ਰਿਹਾ ਵੀ ਮੈਂ ਕੀ ਕਰਾਂ। ਰਾਜੂ ਚੁੱਪ ਕਰਕੇ ਉੱਥੇ ਹੀ ਬੈਠਾ ਰਹਿੰਦਾ। ਸ਼ੇਰ ਜਮਾਂ ਕੋਲੇ ਆ ਜਾਂਦਾ ਅੱਗ ਦੇ, ਜਿੱਥੇ ਅੱਗ ਮੱਚ ਰਹੀ ਹੁੰਦੀ ਆ, ਅਤੇ ਰਾਜੂ ਨੂੰ ਸ਼ੇਰ ਦਾ ਪੈਰ ਦਿਸਦਾ, ਇੱਕ ਪੈਰ ਜ਼ਖਮੀ ਹੁੰਦਾ ਸ਼ੇਰ ਦਾ, ਸ਼ੇਰ ਲੰਗੜਾ ਕੇ ਤੁਰ ਰਿਹਾ ਹੁੰਦਾ। ਰਾਜੂ ਨੇ ਤਾਂ ਕੀ ਬੋਲਣਾ ਸੀ, ਸੁੰਨ ਹੋਇਆ ਪਿਆ ਸੀ। ਮਗਰ ਸ਼ੇਰ ਉਸ ਜਗ੍ਹਾ 'ਤੇ ਅੱਗ ਕੋਲੇ ਜਮਾਂ ਨਜ਼ਦੀਕ ਜਾ ਕੇ ਬੈਠ ਜਾਂਦਾ ਅਤੇ ਜਿਹੜਾ ਜ਼ਖਮੀ ਪੈਰ ਹੁੰਦਾ ਗਾ ਉਹ ਰਾਜੂ ਵੱਲ ਕਰਦਾ। ਰਾਜੂ ਨੂੰ ਸਮਝ ਨਹੀਂ ਆ ਰਹੀ ਸੀ ਵੀ ਕੀ ਹੋ ਰਿਹਾ ਗਾ, ਇਹ ਐਂ ਕਿਉਂ ਕਰੀ ਜਾਂਦਾ। ਰਾਜੂ ਨੇ ਦੇਖਿਆ ਉਹਦਾ ਪੈਰ ਜ਼ਖਮੀ ਸੀ, ਖੂਨ ਨਿਕਲ ਰਿਹਾ ਸੀ। ਰਾਜੂ ਕਹਿੰਦਾ ਹੋ ਸਕਦਾ, ਕਿਉਂਕਿ ਜਿਹੜਾ ਭਲਾ ਪੁਰਸ਼ ਹੁੰਦਾ ਗਾ ਉਹਨੂੰ ਐਂ ਲੱਗਦਾ ਵੀ ਚੰਗੇ ਆ ਸਾਰੇ, ਜਿਹੜਾ ਖੁਦ ਚੰਗਾ ਹੁੰਦਾ ਉਹਨੂੰ ਚੰਗੇ ਹੀ ਦਿਸਦੇ ਆ। ਨਾਲੇ ਉਹਨੂੰ ਪਤਾ ਵੀ ਸ਼ੇਰ ਦਾ ਮਤਲਬ ਮਕਸਦ ਕੀ ਆ, ਸਾਹਮਣੇ ਵਾਲੇ ਨੂੰ ਖਾਣਾ, ਅਟੈਕ ਕਰਨਾ ਬਸ।
ਪਰ ਫਿਰ ਵੀ ਉਹ ਸੋਚਦਾ ਵੀ ਸ਼ਾਇਦ ਮੈਨੂੰ ਲੱਗਦਾ ਵੀ ਸ਼ੇਰ ਮੈਥੋਂ ਮਦਦ ਮੰਗ ਰਿਹਾ ਗਾ, ਅਤੇ ਉਹਦੇ ਹੱਥ ਜਿਹਾ ਲਾ ਕੇ ਦਿੰਦਾ ਗਾ ਪੈਰ ਜਿਹੇ ਨੂੰ ਡਰਦਾ ਡਰਦਾ, ਅਤੇ ਸ਼ੇਰ ਥੋੜ੍ਹੀ ਜਿਹੀ ਨਾ ਅੰਗੜਾਈ ਦਰਦ ਨਾਲ ਕੁਰਲਾਉਂਦਾ ਹੁੰਦਾ ਉਹ ਤਾਂ, ਪਰ ਰਾਜੂ ਨੂੰ ਲੱਗਦਾ ਵੀ ਕਿਤੇ ਇਹ ਦਹਾੜ ਮਾਰਦਾ ਵੀ ਮੈਨੂੰ ਟੁੱਟ ਕੇ ਨਾ ਪੈ ਜੇ ਇਹ। ਰਾਜੂ ਫਿਰ ਹੱਥ ਫਿਰ ਪਿੱਛੇ ਖਿੱਚ ਲੈਂਦਾ। ਸ਼ੇਰ ਫਿਰ ਅੱਗੇ ਨੂੰ ਹੋਰ ਆਪਦਾ ਪੰਜਾ ਕਰ ਦਿੰਦਾ ਰਾਜੂ ਵੱਲ। ਮਗਰ ਫਿਰ ਰਾਜੂ ਉਹਦੇ ਹੱਥ ਲਾਉਣ ਲੱਗਦਾ ਅਤੇ ਸ਼ੇਰ ਆਪਦਾ ਪੰਜਾ ਉੱਤੇ ਚੱਕ ਲੈਂਦਾ ਥੋੜ੍ਹਾ ਜਿਹਾ, ਵੀ ਰਾਜੂ ਨੂੰ ਸੌਖਾ ਹੋ ਜੇ ਹੱਥ 'ਚ ਫੜਨਾ। ਰਾਜੂ ਕਹਿੰਦਾ, ਦੇਖੀ ਜਾਊਗੀ ਵੀ ਆਪਦੇ ਵੱਲੋਂ ਕਰਦੇ ਹਾਂ ਕੋਸ਼ਿਸ਼ ਹੱਥ ਲਾ ਕੇ, ਇਹ ਕਹਿ ਕੀ ਰਿਹਾ, ਇਹਦੀ ਸੁਣ ਤਾਂ ਲੱਗੇ। ਚੱਲ ਜੇ ਹੁਣ ਵੱਧ ਤੋਂ ਵੱਧ ਮੈਨੂੰ ਖਾ ਹੀ ਲਊਗਾ, ਹੋਰ ਤਾਂ ਕੋਈ ਰਸਤਾ ਹੀ ਨਹੀਂ, ਮੈਂ ਭੱਜ ਮੈਂ ਨਹੀਂ ਸਕਦਾ ਇਹ ਤੋਂ, ਸ਼ੇਰ ਆ ਫਿਰ ਵੀ। ਅਤੇ ਰਾਜੂ ਉਹਦਾ ਪੰਜਾ ਆਪਦੇ ਹੱਥ 'ਚ ਲੈ ਲੈਂਦਾ ਅਤੇ ਜਦੋਂ ਪੰਜਾ ਦੇਖਦਾ ਨਾ, ਉਹਦੇ ਵਿੱਚ ਕੰਡਾ ਬਹੁਤ ਵੱਡਾ ਲੱਕੜ ਦਾ ਚੁੱਭਿਆ ਪਿਆ ਹੁੰਦਾ ਉਹਦੇ ਪੰਜੇ 'ਚ। ਰਾਜੂ ਕਹਿੰਦਾ, ਜੇ ਮੈਂ ਇਹਦਾ ਕੰਡਾ ਕੱਢ ਦਿਆਂ, ਵਿਚਾਰਾ ਦਰਦ ਨਾਲ ਕੁਰਲਾ ਰਿਹਾ ਗਾ ਅਤੇ ਇਹਦੀ ਮਦਦ ਹੋ ਜੂ, ਪਰ ਜੇ ਹੁਣ ਤਾਂ ਇਹ ਦਰਦ ਨਾਲ ਕੁਰਲਾ ਰਿਹਾ, ਮੈਨੂੰ ਖਾ ਨਹੀਂ ਰਿਹਾ, ਜੇ ਮੈਂ ਇਹਦਾ ਕੰਡਾ ਕੱਢਤਾ, ਇਹਦਾ ਦਰਦ ਘੱਟ ਜੂ ਅਤੇ ਇਹਨੇ ਮੈਨੂੰ ਖਾ ਜਾਣਾ। ਹੁਣ ਮਦਦ ਕਰਾਂ ਕਿ ਨਾ ਕਰਾਂ? ਫਿਰ ਉਹ ਨਾ ਵੀ ਸੱਚੇ ਬੰਦੇ ਦੇ ਅੰਦਰੋਂ ਜ਼ਮੀਰ ਆਵਾਜ਼ ਦਿੰਦੀ ਆ ਕਿ ਉਹ ਕਹਿੰਦਾ ਵੀ ਆਪਣਾ ਤਾਂ ਕੰਮ ਹੈ ਮਦਦ ਕਰਨਾ, ਹੈ ਨਾ, ਬਾਕੀ ਰੱਬ ਦੀ ਰਜ਼ਾ, ਜੇ ਮਦਦ ਕਰਨ 'ਤੇ ਭਲਾਈ ਕਰਨ ਨਾਲ ਵੀ ਬੁਰਾ ਹੋਣਾ ਗਾ, ਫਿਰ ਦੇਖੀ ਜਾਊਗੀ। ਰਾਜੂ ਨੇ ਬੜੀ ਹਿੰਮਤ ਜਿਹੀ ਹਾਰ ਕੇ, ਕਿਉਂਕਿ ਉਹਦੇ ਕੋਲ ਕੋਈ ਰਸਤਾ ਹੀ ਨਹੀਂ ਸੀ, ਉੱਠ ਕੇ ਭੱਜ ਫਿਰ ਵੀ ਨਹੀਂ ਸਕਦਾ ਸੀ, ਫਿਰ ਵੀ ਸ਼ੇਰ ਆ ਉਹ। ਰਾਜੂ ਨੇ ਸੋਚਿਆ, ਚੱਲ ਮੌਤ ਦੇ ਮੂੰਹ 'ਚ ਤਾਂ ਬੈਠੇ ਹੈਗੇ ਹੀ ਆ, ਦੇਖੀ ਜਾਊ ਬਾਕੀ। ਰਾਜੂ ਨੇ ਫਿਰ ਵੀ ਅੱਖਾਂ ਮੀਚ ਕੇ ਬਸ ਵੀ ਉਹ ਉਹਨਾਂ ਦਾ ਕੰਡਾ ਨਾ ਖਿੱਚਤਾ ਪੰਜੇ 'ਚੋਂ, ਇੱਕਦਮ ਕੱਢਿਆ ਅਤੇ ਸ਼ੇਰ ਦੀ ਚੰਘਿਆੜਾਂ ਨਿਕਲ ਗਈਆਂ। ਉਹਦੇ ਵਿੱਚ ਖੂਨ ਰੁਕਿਆ ਪਿਆ ਸੀ, ਪੱਕਿਆ ਪਿਆ ਸੀ ਉਹਦਾ ਪੰਜਾ, ਅਤੇ ਇੱਕਦਮ ਖੂਨ ਦੀਆਂ ਤਤੀਰੀਆਂ ਵੱਜੀਆਂ ਅਤੇ ਜਦੋਂ ਉਹਨੇ ਚੰਘਿਆੜ ਮਾਰੀ, ਉਹ ਸ਼ੇਰ ਤਾਂ ਦਰਦ ਦੇ ਨਾਲ ਕੁਰਲਾ ਰਿਹਾ ਸੀਗਾ ਅਤੇ ਰਾਜੂ ਡਰ ਗਿਆ ਅਤੇ ਰਾਜੂ ਬੇਹੋਸ਼ ਹੋ ਗਿਆ ਉੱਥੇ ਵੀ ਬਸ ਮੈਨੂੰ ਤਾਂ ਖਾ ਗਿਆ ਇਹ, ਸਮਝ। ਉਸ ਟਾਈਮ ਇਸ ਤਰ੍ਹਾਂ ਹੀ ਲੱਗਦਾ ਵੀ ਮੈਨੂੰ ਤਾਂ ਖਾ ਗਿਆ। ਰਾਜੂ ਉੱਥੇ ਹੀ ਬੇਹੋਸ਼ ਹੋ ਗਿਆ। ਸ਼ੇਰ ਚਲਾਇਆ ਜਦੋਂ, ਸ਼ੇਰ ਦਾ ਦਰਦ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ। ਸ਼ੇਰ ਵੀ ਉੱਥੇ ਬੈਠ ਗਿਆ। ਸ਼ੇਰ ਰਾਜੂ ਦੇ ਆਸੇ ਪਾਸੇ ਦੋ ਮਿੰਟ ਤੁਰਿਆ, ਦੇਖਿਆ ਰਾਜੂ ਨੂੰ ਵੀ ਠੀਕ ਹੈ ਇਹ, ਅਤੇ ਪਰ ਬੇਹੋਸ਼ ਹੋ ਗਿਆ, ਡਰਿਆ ਵਿਆ। ਅਤੇ ਸ਼ੇਰ ਨੇ ਸਾਹਮਣੇ ਦੇਖਿਆ ਵੀ ਉਹਦੀ ਮੱਝ ਖੁੱਭੀ ਹੋਈ ਸੀਗੀ। ਸ਼ੇਰ ਜਦੋਂ ਮਾੜਾ ਜਿਹਾ ਠੀਕ ਹੋਇਆ, ਸ਼ੇਰ ਨੇ ਪੂਰੇ ਜ਼ੋਰ ਦੀ ਜਾ ਕੇ ਝਟਕਾ, ਐਡੀ ਛਾਲ ਮਾਰੀ, ਮੱਝ ਦੇ ਉੱਤੇ ਜਾ ਕੇ ਬੈਠ ਗਿਆ, ਉਹਨੂੰ ਪੂਰੀ ਤਰ੍ਹਾਂ ਜਕੜ ਲਿਆ। ਹੁਣ ਮੱਝ ਨੂੰ ਜਿਹੜੀ ਸੁਸਤੀ ਆ ਰਹੀ ਸੀ, ਮੱਝ ਜਿਹੜੀ ਬੇਹੋਸ਼ ਤੌਰ 'ਤੇ ਬੈਠੀ ਸੀਗੀ, ਉਹਨੂੰ ਇੱਕਦਮ ਹੀ ਚੁ ਚੁਸਤੀ ਆ ਗਈ ਵੀ ਮੈਨੂੰ ਤਾਂ ਖਾ ਗਿਆ ਬਸ ਸ਼ੇਰ ਸਮਝ। ਅਤੇ ਉਹਨੇ ਤਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸ਼ੇਰ ਤੋਂ। ਮੱਝ ਨੇ ਇੰਨੀ ਕੋਸ਼ਿਸ਼ ਕੀਤੀ ਕਿ ਮੱਝ ਉਸ ਦਲਦਲ ਤੋਂ ਬਾਹਰ ਆ ਗਈ, ਕਿਉਂਕਿ ਜਦੋਂ ਮੌਤ ਸਾਹਮਣੇ ਹੋਵੇ, ਬੰਦਾ ਹਰ ਲਾਸਟ ਤੱਕ ਹਥਿ ਹੱਥ ਪੈਰ ਮਾਰਦਾ, ਅਤੇ ਉਹਨੇ ਵੀ ਇਹੀ ਕੋਸ਼ਿਸ਼ ਕੀਤੀ ਸੀ।
ਮੱਝ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਸ਼ੇਰ ਹੁਣ ਖਾ ਜੂ, ਅਤੇ ਮੱਝ ਨੇ ਇੱਕਦਮ ਇੰਨਾ ਜ਼ੋਰ ਲਾਇਆ ਆਪਦਾ ਅਤੇ ਦਲਦਲ ਦੇ ਵਿੱਚੋਂ ਬਾਹਰ ਆ ਗਈ। ਅਤੇ ਸ਼ੇਰ ਵੀ ਥੱਲੇ ਉਤਰ ਕੇ ਰਾਜੂ ਵੱਲ ਦੇਖਿਆ, ਰਾਜੂ ਕੋਲੇ ਘੁੰਮ ਗਿਆ ਵੀ ਇਹ ਤਾਂ ਹਜੇ ਵੀ ਬੇਹੋਸ਼ ਪਿਆ, ਅਤੇ ਸ਼ੇਰ ਜੰਗਲ ਦੇ ਵਿੱਚ ਚਲਿਆ ਗਿਆ। ਮੱਝ ਉੱਥੇ ਹੀ ਖੜ੍ਹੀ ਰਹੀ, ਉਵੇਂ ਮਿੱਟੀ ਨਾਲ ਲਿਬੜੀ ਹੋਈ ਮੱਝ ਉੱਥੇ ਰਾਜੂ ਬੈਠ ਗਈ। ਬੈਠਣਾ ਹੀ ਸੀ ਉਹਨੂੰ, ਐਂ ਸੀ ਮੇਰਾ ਮਾਲਕ ਤਾਂ ਬੈਠਾ ਗਾ, ਉਹਦੇ ਕੋਲੇ ਬੈਠ ਗਈ। ਅਤੇ ਜਦੋਂ ਸਵੇਰ ਸੂਰਜ ਦੀਆਂ ਕਿਰਨਾਂ ਪਈਆਂ, ਰਾਜੂ ਨੂੰ ਹੋਸ਼ ਆਈ। ਰਾਜੂ ਉੱਠ ਕੇ ਘਬਰਾਇਆ ਵੀ ਮੈਨੂੰ ਤਾਂ ਲੱਗਦਾ ਵੀ ਸ਼ੇਰ ਸ਼ੂਰ ਖਾ ਗਿਆ ਮੈਨੂੰ ਤਾਂ। ਅਤੇ ਪਰ ਜਦੋਂ ਆਸੇ ਪਾਸੇ ਦੇਖਿਆ ਵੀ ਜੰਗਲ ਜੁੰਗਲ ਦਿਸਿਆ, ਫਿਰ ਉਹਨੂੰ ਦੇਖਿਆ ਵੀ ਮੇਰੀ ਮੱਝ ਹੈ ਨਹੀਂ ਗੀ। ਫਿਰ ਦੇਖਿਆ ਮੱਝ ਤਾਂ ਬੈਠੀ ਆ ਕੋਲੇ, ਅਤੇ ਹੈਰਾਨ ਰਹਿ ਗਿਆ ਇੱਕਦਮ, ਅੱਖਾਂ ਟੱਡੀਆਂ ਰਹਿ ਗਈਆਂ ਰਾਜੂ ਦੀਆਂ ਵੀ ਇਹ ਕੀ ਹੋ ਗਿਆ, ਮੈਨੂੰ ਤਾਂ ਸ਼ੇਰ ਨੇ ਵੀ ਨਹੀਂ ਖਾਧਾ ਅਤੇ ਮੱਝ ਵੀ ਨਿਕਲੀ ਬੈਠੀ ਆ। ਫਿਰ ਰਾਜੂ ਨੇ ਉੱਠ ਕੇ ਤੁਰ ਕੇ ਦੇਖਿਆ ਅਤੇ ਵੀ ਤਾਜ਼ਾ ਤਾਜ਼ਾ ਖੂਨ ਡੁੱਲਿਆ ਪਿਆ ਸੀ। ਉਹਨੂੰ ਐਂ ਲੱਗਿਆ ਵੀ ਸ਼ੇਰ ਹੁਣੇ ਹੀ ਗਿਆ ਇੱਥੋਂ, ਪਰ ਵੀ ਮੈਨੂੰ ਐਂ ਲੱਗਦਾ ਵੀ ਉਹ ਆਪਦਾ, ਜਿਵੇਂ ਮੈਂ ਉਹਦੀ ਹੈਲਪ ਕੀਤੀ, ਉਹ ਮੇਰੀ ਹੈਲਪ ਕਰ ਗਿਆ, ਮੇਰੀ ਮੱਝ ਕੱਢ ਕੇ ਗਿਆ ਗਾ ਖੁਦ ਸ਼ੇਰ ਬਾਹਰ। ਅਤੇ ਧੰਨਵਾਦ ਉਸ ਵਕਤ ਉਹਨੇ ਵਕਤ ਦਾ ਕੀਤਾ, ਪਰਮਾਤਮਾ ਦਾ ਕੀਤਾ, ਕੁਦਰਤ ਦਾ ਕੀਤਾ ਵੀ ਵਾਕਿਆ ਤੂੰ ਚੰਗਿਆਂ ਨਾਲ ਚੰਗਾ ਕਰਦਾ ਗਾ, ਨਹੀਂ ਮਾੜਾ ਕਰ ਸਕਦਾ। ਜਿਹਦੇ ਵਿੱਚ ਇਨਸਾਨੀਅਤ ਹੁੰਦੀ ਹੈ ਉਹ ਜਾਨਵਰਾਂ 'ਚ ਵੀ ਹੁੰਦੀ ਹੈ, ਅਤੇ ਜਿਹਦੇ ਵਿੱਚ ਨਹੀਂ ਹੁੰਦੀ ਸ਼ਾਇਦ ਆਦਮ ਇਨਸਾਨਾਂ ਵਿੱਚ ਵੀ ਨਹੀਂ ਹੁੰਦੀ ਗੀ। ਸੋ ਚੰਗੀ ਸਿੱਖਿਆ ਮਿਲੀ ਰਾਜੂ ਨੂੰ। ਰਾਜੂ ਨੇ ਹੌਸਲਾ ਕੀਤਾ ਵੀ ਨਹੀਂ, ਸਾਡੇ ਨਾਲ ਵਾਹਿਗੁਰੂ ਖੁਦ ਹੁੰਦਾ। ਜੇ ਤੁਸੀਂ ਚੰਗਾ ਕਰਨ 'ਤੇ ਤੁਰ ਪੈਂਦੇ ਹੋ ਤਾਂ ਤੁਹਾਡੇ ਨਾਲ ਚੰਗਾ ਹੀ ਹੁੰਦਾ, ਮਾੜਾ ਕਦੇ ਨਹੀਂ ਹੁੰਦਾ। ਰਾਜੂ ਨੇ ਬਹੁਤ ਧੰਨਵਾਦ ਕੀਤਾ ਅਤੇ ਮੱਝ ਨੂੰ ਲੈ ਕੇ ਪਿੰਡ ਨੂੰ ਆ ਗਿਆ। ਸਾਰੇ ਪਿੰਡ ਦੇ ਲੋਕ ਹੈਰਾਨ ਸੀ, ਕਿਉਂਕਿ ਗੱਲ ਤਾਂ ਉੱਡੀ ਪਈ ਸੀ, ਜ਼ਿਮੀਂਦਾਰ ਨੇ ਕਹਿ ਦਿੱਤਾ ਸੀ ਆਪਾਂ ਸਵੇਰੇ ਬੰਦੇ ਜਾਵਾਂਗੇ ਉੱਥੇ ਮੱਝ ਨੂੰ ਕੱਢ ਕੇ ਲਿਆਉਣਾ। ਸਾਰੇ ਹੈਰਾਨ। ਜਾ ਕੇ ਜ਼ਿਮੀਂਦਾਰ ਦੇ ਘਰੇ ਰਾਜੂ ਨੇ ਮੱਝ ਨੂੰ ਬੰਨ੍ਹ ਦਿੱਤਾ ਮਾਲਕ ਦੇ ਘਰੇ ਜਾ ਕੇ, ਅਤੇ ਮਾਲਕ ਨੂੰ ਸਾਰੀ ਹੀ ਗੱਲ ਦੱਸੀ, ਕਿਵੇਂ ਸ਼ੇਰ ਆਇਆ, ਕਿਵੇਂ ਸ਼ੇਰ ਨੇ ਮੱਝ ਕੱਢੀ, ਕਿਵੇਂ ਉਹਨੂੰ ਹੋਸ਼ ਆਈ। ਅਤੇ ਮਾਲਕ ਵੀ ਖੁਸ਼ ਹੋ ਗਿਆ। ਮਾਲਕ ਕਹਿੰਦਾ ਮੈਨੂੰ ਤੇਰੇ 'ਤੇ ਯਕੀਨ ਸੀ, ਮੈਨੂੰ ਵਿਸ਼ਵਾਸ ਹੈ, ਕਿਉਂਕਿ ਸੱਚੇ ਬੰਦੇ ਨਾਲ ਕਦੇ ਮਾੜਾ ਨਹੀਂ ਹੋ ਸਕਦਾ। ਠੀਕ ਹੈ, ਕੋਈ ਪ੍ਰੋਬਲਮਾਂ ਆਉਂਦੀਆਂ ਹੁੰਦੀਆਂ ਸੱਚੇ ਬੰਦੇ ਨਾਲ ਆਉਂਦੀਆਂ, ਮਗਰ ਉਹਦਾ ਮਾੜਾ ਨਹੀਂ ਕੁਛ ਹੋ ਸਕਦਾ ਕਦੇ ਵੀ। ਅਤੇ ਰਾਜੂ ਨੇ ਘਰੇ ਜਾ ਕੇ ਵੀ ਆਪਦੀ ਘਰ ਵਾਲੀ ਨੂੰ ਸਾਰੀ ਗੱਲ ਦੱਸੀ ਅਤੇ ਉੱਥੇ ਜਾ ਕੇ ਵੀ ਕਿਹਾ ਵੀ ਕਦੇ ਡੋਲੀ ਦਾ ਨਹੀਂ ਹੁੰਦਾ ਗਾ, ਰੱਬ 'ਤੇ ਭਰੋਸਾ ਰੱਖੋ, ਹਰ ਇੱਕ ਨਾਲ ਚੰਗਾ ਕਰੋ ਅਤੇ ਤੁਹਾਡੇ ਨਾਲ ਕੁਦਰਤ ਮਾੜਾ ਹੋਣ ਨਹੀਂ ਦਿੰਦੀ।
ਲੱਖ ਤੁਹਾਡੇ ਨਾਲ ਕੋਈ ਮਾੜਾ ਕਰੀ ਜਾਵੇ, ਮਗਰ ਜਦੋਂ ਤੁਸੀਂ ਕਿਸੇ ਨਾਲ ਨਾ ਮਾੜਾ ਕਰੋਗੇ ਨਾ, ਤੇ ਨਾ ਹੀ ਕਿਸੇ ਨਾਲ ਮਾੜਾ ਸੋਚੋਗੇ। ਸੋਚਣਾ ਤੇ ਕਰਨਾ ਇੱਕੋ ਗੱਲ ਹੁੰਦੀ ਹੈ। ਜਿਹੋ ਜਿਹਾ ਤੁਸੀਂ ਮਾੜਾ ਸੋਚ ਲਿਆ ਤੇ ਉਹੋ ਜਿਹਾ ਸਮਝ ਲਓ ਕਰ ਲਿਆ। ਮਨ ਦੇ ਵਿੱਚ ਮਾੜੇ ਵਿਚਾਰ ਨਾ ਲੈ ਕੇ ਆਓ ਦੂਜੇ ਦੇ ਪ੍ਰਤੀ ਵੀ ਉਹਨੂੰ ਐਂ ਹੋ ਜੇ, ਉਹਨੇ ਮੇਰੇ ਨਾਲ ਮਾੜਾ ਕੀਤਾ, ਉਹਨੂੰ ਐਂ ਹੋ ਜੇ, ਬਿਲਕੁਲ ਨਹੀਂ। ਫਿਰ ਤੁਹਾਡੇ 'ਚ ਤੇ ਉਹਦੇ 'ਚ ਫਰਕ ਨਹੀਂ ਰਹਿ ਗਿਆ। ਜੇ ਤੁਹਾਡੇ ਨਾਲ ਉਹ ਮਾੜਾ ਕਰ ਗਿਆ ਨਾ, ਤੇ ਜੇ ਤੁਸੀਂ ਉਹਦੇ ਵਾਸਤੇ ਮਾੜਾ ਮੰਗ ਰਹੇ ਹੋ, ਤੇ ਤੁਹਾਡੇ 'ਚ ਤੇ ਉਹਦੇ 'ਚ ਫਰਕ ਨਹੀਂ। ਸੋ ਇੰਨਾ ਕਹਿ ਦੋ, ਜੋ ਕਰੇ ਸੋ ਭਰੇ, ਸਾਥੋਂ ਮਾੜਾ ਨਾ ਕੀਤਾ ਅਸੀਂ ਨਾ ਕਰਾਈ ਵਾਹਿਗੁਰੂ, ਤੇ ਸਦਾ ਸਾਡੇ ਸਿਰ 'ਤੇ ਹੱਥ ਰੱਖੀ, ਸਿੱਧੇ ਰਸਤੇ ਹੀ ਪਾਈ, ਜਿਹੜਾ ਤੈਨੂੰ ਚੰਗਾ ਲੱਗੇ ਕੰਮ ਸਾਥੋਂ ਉਹੀ ਹੀ ਕਰਾਈ। ਸੋ ਵਕਤ ਕਦੇ ਵੀ ਮੁੱਖ ਨਹੀਂ ਮੋੜਦਾ। ਜੇ ਤੁਸੀਂ ਚੰਗਾ ਕਰੋਗੇ, ਤੁਹਾਡੇ ਨਾਲ ਚੰਗਾ ਹੀ ਕਰਦਾ ਗਾ, ਤੁਹਾਡੇ ਨਾਲ ਚੰਗਾ ਹੀ ਹੋਵੇਗਾ। ਜੇ ਤੁਹਾਨੂੰ ਕੋਈ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹੈ ਤਾਂ ਉਹਦੇ ਵਿੱਚ ਧੈਰਿਆ ਬਣਾ ਕੇ ਰੱਖੋ। ਇਹ ਸੋਚਿਆ ਕਰੋ ਵੀ ਸਾਡੇ ਨਾਲ ਹੈ ਵਾਹਿਗੁਰੂ, ਕੁਛ ਨਹੀਂ ਗਲਤ ਹੁੰਦਾ, ਇਹਦੇ ਵਿੱਚ ਸਾਨੂੰ ਕੁਛ ਨਾ ਕੁਛ ਸਿਖਾ ਰਿਹਾ ਗਾ। ਐਵੇਂ ਨਿੱਕੀ ਨਿੱਕੀ ਗੱਲ 'ਤੇ ਘਬਰਾਇਆ ਨਾ ਕਰੋ। ਬਸ ਇੱਕ ਘਬਰਾਉਣਾ ਨਹੀਂ ਚਾਹੀਦਾ ਹੁੰਦਾ। ਜਦੋਂ ਕੋਈ ਪ੍ਰੋਬਲਮ ਆ ਜੇ, ਉਦੋਂ ਜੋਸ਼ ਤੋਂ ਕੰਮ ਨਹੀਂ, ਹੋਸ਼ ਤੋਂ ਲੈਣਾ ਚਾਹੀਦਾ। ਕੰਮ ਹੈ ਕੋਈ, ਜ਼ਿੰਦਗੀ ਦੀ ਵੱਡੀ ਤੋਂ ਵੱਡੀ ਗੇਮ ਹੈ। ਹਰ ਇੱਕ ਹੀ ਚੀਜ਼ 'ਚ ਥੋੜ੍ਹੀ ਸਥਿਰਤਾ ਜ਼ਰੂਰੀ ਹੈ, ਥੋੜ੍ਹਾ ਹੋਸ਼ ਜ਼ਰੂਰੀ ਹੈ। ਕਦੇ ਵੀ ਦੇਖੋ, ਵੱਡੀ ਤੋਂ ਵੱਡੀ ਗੇਮ ਪਲਟ ਜਾਂਦੀ ਹੈ ਜੇ ਤੁਸੀਂ ਹੋਸ਼ ਨਾਲ ਕੰਮ ਲੈਂਦੇ ਹੋ। ਜੋਸ਼ ਨਾਲ ਚੰਗੀ ਗੇਮ ਵੀ ਖ ਮਾੜੇ ਪਾਸੇ ਚਲੀ ਜਾਂਦੀ ਆ। ਜੇ ਤੁਸੀਂ ਹੋਸ਼ ਨਾਲ ਕੰਮ ਲਵੋਗੇ, ਮਾੜੀ ਗੇਮ ਵੀ ਚੰਗੇ ਪਾਸੇ ਚਲੀ ਜਾਊਗੀ।